ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਬਾਬਾ ਬੁੱਢਣ ਸ਼ਾਹ ਜੀ ਦੀ ਸਾਖੀ। ਬਾਬਾ ਬੁੱਢਣ ਸ਼ਾਹ ਜੀ ਦੀ ਇਹ ਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਜੁੜੀ ਹੋਈ ਹੈ। ਇਸ ਵਿੱਚ ਬਾਬਾ ਜੀ ਦੀ ਗਹਿਰੀ ਭਗਤੀ ਅਤੇ ਸੇਵਾ ਭਾਵਨਾ ਪ੍ਰਤੀਤ ਹੁੰਦੀ ਹੈ। ਇਹ ਸਾਖੀ ਪੰਜਾਬ ਦੇ ਰੋਪੜ ਜ਼ਿਲ੍ਹੇ ਦੇ ਮਕਸੂਤਾ, ਵਰਤਮਾਨ ਜ਼ਿਲ੍ਹਾ ਹੁਸ਼ਿਆਰਪੁਰ ਨੇੜਲੇ ਇੱਕ ਪਿੰਡ ਨਕੋਦਰ ਦੇ ਪਾਸ ਕੀਰਤਪੁਰ ਦੀ ਹੈ। ਬਾਬਾ ਬੁੱਢਣ ਸ਼ਾਹ ਜੀ ਇੱਕ ਵੱਡੇ ਦਰਵੇਸ਼ ਅਤੇ ਭਗਤ ਸਨ। ਉਹ ਧੂਣੀ ਲਾ ਕੇ ਬੈਠਦੇ ਸਨ। ਉਹਨਾਂ ਦਾ ਆਸ਼ਰਮ ਕੀਰਤਪੁਰ ਦੇ ਨੇੜੇ ਸੀ। ਉਹਨਾਂ ਦੀ ਭਗਤੀ ਦੀ ਮਹਿਮਾ ਦੂਰ-ਦੂਰ ਤੱਕ ਸੀ। ਇੱਕ ਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਸਾਥੀ ਭਾਈ ਮਰਦਾਨਾ ਜੀ ਨਾਲ ਸਫ਼ਰ ਦੌਰਾਨ ਬਾਬਾ ਬੁੱਢਣ ਸ਼ਾਹ ਜੀ ਦੇ ਆਸ਼ਰਮ ਪਹੁੰਚੇ। ਉਦੋਂ ਬਾਬਾ ਬੁੱਢਣ ਸ਼ਾਹ ਜੀ ਕੋਲ ਦੁੱਧ ਵਾਲੀਆਂ ਬੱਕਰੀਆਂ ਸਨ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਉਹਨਾਂ ਕੋਲ ਪਹੁੰਚੇ ਤਾਂ ਉੱਥੇ ਪਹੁੰਚ ਕੇ ਕੁਝ ਖਾਣ ਪੀਣ ਲਈ ਮੰਗਿਆ ਤਾਂ ਬਾਬਾ ਜੀ ਨੇ ਬੱਕਰੀਆਂ ਦਾ ਦੁੱਧ ਗੁਰੂ ਸਾਹਿਬ ਜੀ ਨੂੰ ਪੇਸ਼ ਕਰ ਦਿੱਤਾ। ਜਦ ਬਾਬਾ ਜੀ ਨੇ ਦੁੱਧ ਪੇਸ਼ ਕੀਤਾ ਤਾਂ ਗੁਰੂ ਜੀ ਨੇ ਉਸ ਦੀ ਕਦਰ ਕੀਤੀ ਤੇ ਬਾਬਾ ਜੀ ਦੀ ਭਾਵਨਾ ਨੂੰ ਵਧਾਈ ਦਿੱਤੀ ਤੇ ਗੁਰੂ ਜੀ ਨੇ ਕਿਹਾ, ਬੁੱਢਣ ਸ਼ਾਹ, ਤੂੰ ਦੁੱਧ ਪੇਸ਼ ਕੀਤਾ ਹੈ, ਪਰ ਇਨਸਾਨੀਅਤ ਨੂੰ ਭਾਵਨਾ ਦਿੱਤੀ ਹੈ। ਤੇਰਾ ਇਹ ਦਾਨ ਸਦੀਵੀ ਬਣੇਗਾ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਾਬਾ ਜੀ ਨੂੰ ਆਸ਼ੀਰਵਾਦ ਦਿੱਤਾ, ਤੇਰੇ ਵੰਸ਼ ਤੋਂ ਭਾਵੇਂ ਕੋਈ ਨਾ ਰਹੇ, ਪਰ ਤੇਰੇ ਆਸ਼ਰਮ ਵਿੱਚ ਇੱਕ ਰੌਸ਼ਨੀ ਸਦੀਵੀਂ ਹੀ ਰਹੇਗੀ। ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਸਾਥੀ ਭਾਈ ਮਰਦਾਨਾ ਜੀ ਸਮੇਤ ਬਾਬਾ ਬੁੱਢਣ ਸ਼ਾਹ ਜੀ ਦੇ ਆਸ਼ਰਮ ਵਿਖੇ ਧੂਣੀ ਕੋਲ ਬੈਠੇ ਹੋਏ ਸਨ। ਉਹਨਾਂ ਨੇ ਸੰਤ ਮਹਾਤਮਾ ਵਾਲਾ ਵਾਤਾਵਰਨ ਬਣਾ ਦਿੱਤਾ ਸੀ। ਉਸੇ ਵੇਲੇ ਗੁਆਂਢ ਦੇ ਜੰਗਲ ਵਿੱਚੋਂ ਇੱਕ ਭਿਆਨਕ ਸ਼ੇਰ ਆ ਗਿਆ। ਉਸ ਸ਼ੇਰ ਨੇ ਧੂਣੀ ਦੇ ਨੇੜੇ ਆ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਵੱਲ ਤੱਕਣਾ ਸ਼ੁਰੂ ਕਰ ਦਿੱਤਾ। ਜਦ ਬਾਬਾ ਬੁੱਢਣ ਸ਼ਾਹ ਜੀ ਨੇ ਸ਼ੇਰ ਨੂੰ ਵੇਖਿਆ ਤਾਂ ਉਹ ਡਰ ਗਏ ਅਤੇ ਭਾਈ ਮਰਦਾਨਾ ਜੀ ਵੀ ਕੁਝ ਘਬਰਾ ਗਏ। ਪਰ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਬਿਲਕੁਲ ਸ਼ਾਂਤ ਅਤੇ ਨਿਡਰ ਭਾਵ ਵਿੱਚ ਅੱਖਾਂ ਬੰਦ ਕਰਕੇ ਵਾਹਿਗੁਰੂ ਸਿਮਰਨ ਕਰਨਾ ਜਾਰੀ ਰੱਖਿਆ। ਸ਼ੇਰ ਦਾ ਰਵੱਈਆ ਬਦਲ ਜਾਣਾ। ਸ਼ੇਰ ਗੁਰੂ ਜੀ ਕੋਲ ਆਇਆ, ਪਰ ਗੁਰੂ ਜੀ ਦੀ ਹਜ਼ੂਰੀ ਅਤੇ ਰੱਬੀ ਨੂਰ ਦੇ ਕਾਰਨ ਉਸ ਦੀ ਹਿੰਸਕ ਪ੍ਰਕਿਰਤੀ ਤੁਰੰਤ ਬਦਲ ਗਈ। ਸ਼ੇਰ ਨੇ ਗੁਰੂ ਜੀ ਦੇ ਚਰਨਾਂ ਕੋਲ ਆਪਣਾ ਸਿਰ ਨਿਵਾ ਲਿਆ। ਉਹ ਬੈਠ ਗਿਆ, ਪਾਸੇ ਹੋ ਗਿਆ ਅਤੇ ਗੁਰੂ ਜੀ ਦੇ ਚਰਨ ਚੁੰਮਣ ਲੱਗਾ। ਇਹ ਦਰਸ਼ਨ ਵੇਖ ਕੇ ਬਾਬਾ ਬੁੱਢਣ ਸ਼ਾਹ ਜੀ ਹੈਰਾਨ ਰਹਿ ਗਏ। ਉਹਨਾਂ ਨੇ ਸਮਝ ਲਿਆ ਕਿ ਇਹ ਕੋਈ ਆਮ ਮਨੁੱਖ ਨਹੀਂ, ਸਗੋਂ ਅਕਾਲ ਪੁਰਖ ਦਾ ਰੂਪ ਹੈ। ਬਾਬਾ ਬੁੱਢਣ ਸ਼ਾਹ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਅੱਗੇ ਨਮਨ ਕੀਤਾ ਤੇ ਕਿਹਾ, ਹੇ ਸ੍ਰੀ ਗੁਰੂ ਨਾਨਕ ਸਾਹਿਬ, ਜਿੱਥੇ ਸ਼ੇਰ ਵੀ ਤੁਹਾਡੀ ਬਖਸ਼ਿਸ਼ ਨਾਲ ਨਿਮਰ ਹੋ ਜਾਂਦੇ ਹਨ, ਉੱਥੇ ਬੰਦੇ ਨਿਮਾਣੇ ਕਿੰਜ ਨਹੀਂ ਹੋਣਗੇ? ਤੁਸੀਂ ਤਾਂ ਰੱਬ ਦੇ ਰੂਪ ਹੋ। ਤੁਸੀਂ ਜਿੱਥੇ ਪੈਰ ਰੱਖੋਗੇ, ਉੱਥੇ ਸ਼ਾਂਤੀ ਤੇ ਦਇਆ ਵਸੇਗੀ। ਜੋ ਸੱਚੇ ਰਾਹ ਤੇ ਹੁੰਦੇ ਹਨ, ਕੁਦਰਤ, ਜਾਨਵਰ ਵੀ ਉਹਨਾਂ ਦੀ ਰੱਖਿਆ ਕਰਦੇ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਹਜ਼ੂਰੀ ਵਿੱਚ ਹਿੰਸਕ ਜਾਨਵਰ ਵੀ ਅਹਿੰਸਕ ਹੋ ਜਾਂਦੇ ਹਨ। ਇਹ ਸਾਖੀ ਗੁਰੂ ਜੀ ਦੀ ਰੱਬੀ ਸ਼ਕਤੀ ਅਤੇ ਚਰਨ ਸ਼ਰਨ ਦੀ ਮਹੱਤਤਾ ਨੂੰ ਦਰਸਾਉਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਜੇ ਵੀਡੀਓ ਵਧੀਆ ਲੱਗੀ।